ਬਿਲਕੁਲ ਜੀ ਅੱਜ ਪਿੰਡਾਂ ਦੇ ਨਵੀਂ ਐਸੋਸੀਏਸ਼ਨ ਜਿਹੜੀ ਬਣੀ ਹੈ ਸਾਡੇ ਵੀਰ ਜੀ ਪ੍ਰਧਾਨ ਬਣੇ ਨੇ ਮੈਂ ਉਹਨਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ ਔਰ ਮੈਨੂੰ ਆਸ ਹੈ ਕਿ ਜਿਹੜੀਆਂ ਰਹਿੰਦੀਆਂ ਹੋਈਆਂ ਕਮੀਆਂ ਨੇ ਉਹ ਆਪਣੀ ਮਿਹਨਤ ਸਦਕਾ ਇਹਨਾਂ ਕਮੀਆਂ ਨੂੰ ਜਿਹੜਾ ਸਟੈਪ ਬਾਈ ਸਟੈਪ ਪੂਰੀਆਂ ਕਰਨਗੇ ਤਾਂ ਜੋ ਕਿ ਜਿਹੜੀ ਆਪਣੇ ਇਸ ਏਰੀਆ ਦੀ ਜਿਹੜੀ ਨੁਹਾਰ ਅੱਡੇ ਭਰਾ ਵੀ ਨੇ ਔਰ ਮਿਹਨਤੀ ਵੀ ਨੇ ਕਿਉਂਕਿ ਸਾਰੇ ਅਰਬਨ ਸੇਟ ਦਾ ਫੈਸਲਾ ਮੇਰਾ ਫੈਸਲਾ ਨਹੀਂ ਜੋ ਮੈਨੂੰ ਇਹਨਾਂ ਨੇ ਕਿਉਂਕਿ ਉਹ ਕਹਿੰਦੇ ਨਾਲ ਜਨਤਾ ਜਨਾਰਦਨ ਸੀ ਕਿਾ ਲੋਕਾਂ ਦਾ ਫਤਵਾ ਸੰਗਤ ਦਾ ਫਤਵਾ ਉਹ ਮਨਜ਼ੂਰ ਹੈ ਉਹਨਾਂ ਨੇ ਕਿਹਾ ਜੀ 베ਦੀ ਸਾਹਿਬ ਨੂੰ ਅੱਗੇ ਕਰੋ ਮਿਹਨਤੀ ਵੀ ਨੇ ਔਰ ਸਾਡੀ ਜੇ ਕੋਈ ਕਾਇਆ ਪਲਟ ਕਰ ਸਕਦੇ ਹੋ ਦੇਖੋ ਇੱਥੇ ਸਮੱਸਿਆ ਸਮੱਸਿਆ ਜਿਹੜੀ ਇੱਕ ਇੱਥੋਂ ਦੇ ਏਰੀਆ ਦੇ ਲੋਕਾਂ ਨੇ ਗੱਲ ਇੱਕ ਬੜੀ ਵਧੀਆ ਬਜ਼ੁਰਗਾਂ ਨੇ ਕੀਤੀ ਕਿ ਤੇ ਜੇ ਕੋਈ ਗੇਟ ਬਾਰ ਮਾਰਾ ਜਾ ਕੱਢ ਲਵੇ ਜਾਂ ਕੋਈ ਲੈਂਟਰ ਉੱਚਾ ਨੀਵਾ ਪਾਉਣ ਲੱਗ ਜਾਵੇ ਤੇ ਮਿੰਟ ਚ ਦੀ ਨੋਟਿਸ ਆ ਜਾਂਦਾ ਪਰ ਦੁੱਖ ਦੀ ਗੱਲ ਇਹ ਆ ਵੀ ਕਹਿੰਦੇ ਜੇ ਇੱਥੇ ਕਿਤੇ ਕੰਮ ਦੀ ਗੱਲ ਕਹਿ ਦਈਏ ਤੇ ਉਹ ਭਾਵੇਂ ਸਾਡੀਆਂ ਜੁੱਤੀਆਂ ਘਰ ਜਾਂ ਤੇ ਅਫਸਰ ਸੁਣਵਾਈ ਨਹੀਂ ਸੀ ਕਰਦੇ ਕਿਉਂਕਿ ਇੱਥੇ ਆਗੂ ਸਹਿਬਾਨ ਜਿਹੜਾ ਉਹ ਸਾਡੀ ਪਾਰਟੀ ਦੇ ਨਹੀਂ ਸੀ ਪਰ ਹੁਣ ਆਪਾਂ ਬੀਦੀ ਸਾਹਿਬ ਨੂੰ ਜ਼ਿੰਮੇਵਾਰੀ ਦਿੱਤੀ ਆ ਇਹਨਾਂ ਨੂੰ ਕਿਹਾ ਵੀ ਤਗੜੇ ਹੋ ਕੇ ਇਹ ਜਿਹੜਾ ਕੰਮ ਹੈ ਜਿੱਥੇ ਕਿਤੇ ਕਮੀ ਆਉਂਦੀ ਆ ਸਾਨੂੰ ਦੱਸੋ ਆਪਾਂ ਦਾ ਹੱਲ ਕਰ ਲੋਕਾਂ ਨੂੰ ਪਤਾ ਲੋਕ ਸਿਆਣੇ ਨੇ ਉਹਨਾਂ ਨੂੰ ਪਤਾ ਸਰਕਾਰ ਆਪਦੀ ਹੈ ਤੇ ਆਪ ਦੇ ਜਿਹੜਾ ਕਾਉਂਸਲਰ ਹੋਣਾ ਚਾਹੀਦਾ ਕਿਉਂਕਿ ਹਰ ਵਾਰ ਤੁਸੀਂ ਦੇਖਿਆ ਹੋਊਗਾ ਉਹ ਆਪੋਜੀਸ਼ਨ ਵਾਲੇ ਭਾਵੇਂ ਚਾਹੇ ਕਾਉਂਸਲਰ ਦੀ ਗੱਲ ਕਰੀਏ ਉਹ ਨਿੰਦਦੇ ਹੀ ਆ ਉਹਨਾਂ ਨੂੰ ਕੋਈ ਕੰਮ ਕਰ ਲੋ ਉਹਨਾਂ ਨੇ ਕਹਣਾ ਯਾਰ ਸਾਡੀ ਸਰਕਾਰ ਹੈ ਫਿਰ ਜੇ ਤੁਹਾਡੀ ਸਰਕਾਰ ਨਹੀਂ ਤੁਸੀਂ ਸਾਈਡ ਤੇ ਹੋ ਸਾਡੇ ਕਾਉਂਸਲਰ ਬਣ ਲੈਣ ਦਿਓ ਫਿਰ ਅਸੀਂ ਆਪਣੇ ਕੰਮ ਕਰ ਲਈ ਅਖੀਰ ਜੇ ਕੋਈ 50 ਵਾਡਾ ਦੇ ਵਿੱਚੋਂ ਜਿੱਤ ਕੇ ਦੋਹਾਂ ਚੋਣਾਂ ਨੇ ਵੀ ਫਿਰ ਇਹੋ ਗੱਲ ਕਰਨੀ ਆ ਇਹ ਸਾਡੀ ਸਰਕਾਰ ਨਹੀਂ ਹੈਗੀ ਜੀ ਤਾਂ ਨਹੀਂ ਕੰਮ ਹੋ ਸਕੇ ਫਿਰ ਸਾਈਡ ਤੇ ਹੋ ਜਾਓ ਸਾਡੇ ਕਾਉਂਸਲਰ ਬਣ ਲੈਣ ਦਿਓ ਠੀਕ ਆ ਆਪਾਂ ਆਪੇ ਆਪਣੇ ਮੇਰ ਤੋਂ ਕੰਮ ਕਰਾ ਲਾਂਗੇ ਸਰ ਆਪੇ ਆਪਣੇ ਲੋਕਾਂ ਤੋਂ ਉਹਨਾਂ ਦੀ ਸਲਾਹ ਨਾਲ ਕੰਮ ਕਰ ਲਾਂਗੇ ਕਿਉਂਕਿ ਮੈਂ ਦੇਖ ਰਿਹਾ ਸੀ ਆ ਇੱਕ ਕਿਸੇ ਕਾਉਂਸਲਰ ਨੇ ਸਿਲਮਾ ਰੋਡ ਦੇ ਇੱਕ ਫੋਟੋ ਪਾਈ ਸੀ ਮੈਂ ਦੱਸਣਾ ਚਾਹੁੰਦਾ ਹੈ ਵੀ ਕਾਂਗਰਸ ਦਾ ਵੀ ਭਲਿਆ ਮਾਨਸਾ ਕਾਂਗਰਸ ਦਾ ਹੀ ਤੂੰ ਕਾਉਂਸਲਰ ਹੈਂ ਮੇਰ ਵੀ ਤੇਰਾ ਪੋਸਟ ਪਾਉਣ ਤੋਂ ਪਹਿਲਾਂ ਆਪਣੀ ਪੀੜੀ ਥੱਲੇ ਸੂਟਾ ਤੇ ਮਾਰ ਲਈ ਵੀ ਆਪਾਂ ਕਹਿਣ ਕਿੰਨੇ ਸੋ ਕਹਿਣ ਦਾ ਭਾਵ ਨਹੀਂ ਕੰਮ ਹੁੰਦਾ ਸਾਈਡ ਤੇ ਹੋ ਮੇਰਾ ਬਾਅਦ ਵਿੱਚ ਵੀ ਤੇ ਤੁਸੀਂ ਵਿਰੋਧ ਹੀ ਕਰਨਾ ਸਾਈਡ ਤੇ ਹੋ ਸਾਡੇ ਕੌਂਸਲਰ ਬਣ ਲੈਣ ਤੋਂ ਆਪਾਂ ਇਹ ਕੰਮ ਕਰਾਈਏ ਆਪਣਾ ਮਿਹਰਬਾਨ ਗਿਆ ਸਾਨੂੰ ਬਾਰ-ਬਾਰ ਮਤਿਆਂ ਨੂੰ ਚੰਗੀ ਕਰਨਾ ਭਜਣਾ ਪਵੇ ਦੇ ਇੱਥੇ ਆਪੇ ਕਰ ਲਾਂਗੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਕਾਫੀ ਲੰਬੇ ਸਮੇਂ ਤੋਂ ਅਰਬਨ ਸਟੇਟ ਬਟਾਲਾ ਵਾਸੀਆਂ ਦੀ ਡਿਮਾਂਡ ਸੀ ਕਿ ਜਿਹੜੀ ਪੁਰਾਣੀ ਐਸੋਸੀਏਸ਼ਨ ਆ ਡਿਫੰਕਟ ਹੋ ਗਈ ਆ ਕੰਮ ਨਹੀਂ ਕਰ ਰਹੀ ਲੋਕਾਂ ਦੇ ਸਭੋ ਕੰਮਾਂ 'ਚ ਅੜਚਨ ਪਾ ਰਹੀ ਆ ਸੋ ਅੱਜ ਅਸੀਂ ਸਾਰੇ ਕਲੋਨੀ ਵਾਸੀਆਂ ਨੇ ਮਿਲ ਕੇ ਗੰਦੀਪ ਬੇਦੀ ਜੀ ਨੂੰ ਨਵਾਂ ਐਸੋਸੀਏਸ਼ਨ ਦਾ ਪ੍ਰਧਾਨਤਾ ਪਿਆ ਤੇ ਬਹੁਤ ਉਮੀਦ ਕਰਦੇ ਆ ਕਿ ਬੇਦੀ ਸਾਹਿਬ ਬਹੁਤ ਵਧੀਆ ਕੰਮ ਕਰਨਗੇ ਆਪਣੀ ਨਵੀਂ ਟੀਮ ਬਣਾਉਣਗੇ ਤੇ ਜੋ ਵੀ ਸਾਡੀ ਕਲੋਨੀ ਦੇ ਮੁੱਦੇ ਨੇ ਚਾਹੇ ਉਹ ਕਮਿਊਨਿਟੀ ਸੈਂਟਰ ਦਾ ਹੋਵੇ ਚਾਹੇ ਸਫਾਈ ਦਾ ਹੋਵੇ ਚਾਹੇ ਪਾਰਕਾਂ ਦੀ ਮੇਨਟੇਨੈਂਸ ਦਾ ਹੋਵੇ ਉਹਨੂੰ ਹੁਣ ਬਹੁਤ ਵਧੀਆ ਤਰੀਕੇ ਨਾਲ ਉਹ ਹੱਲ ਕਰਉਣਗੇ ਉਹਨਾਂ ਦੀ ਦੇਖਭਾਲ ਕਰਨਗੇ ਇਹਨਾਂ ਨੂੰ ਮੇਰੇ ਵੱਲੋਂ ਬਹੁਤ ਜ਼ਿਆਦਾ ਸ਼ੁਭਕਾਮਨਾਵਾਂ ਸਭ ਤੋਂ ਪਹਿਲਾਂ ਤੇ ਮੈਂ ਸਰਵਰ ਸਟੇਟ ਪਰਿਵਾਰ ਦਾ ਬਹੁਤ ਹੀ ਧੰਨਵਾਦੀ ਹਾਂ ਜਿਨ੍ਹਾਂ ਨੇ ਇਹ ਜ਼ਿੰਮੇਵਾਰੀ ਮੈਨੂੰ ਦਿੱਤੀ ਹੈ ਮੈਂ ਪ੍ਰੋਪਰ ਯਕੀਨ ਦਵਾਉਣਾ ਤੁਹਾਨੂੰ ਕਿ ਇਹ ਜ਼ਿੰਮੇਵਾਰੀ ਮੈਂ ਪੂਰੇ ਤਨਮਨ ਨਾਲ ਨਿਭਾਵਾਂਗਾ ਜੋ ਵੀ ਅਰਬਨ ਸਟੇਟ ਦੀਆਂ ਮੁਸ਼ਕਲਾਂ ਨੇ ਮੈਂ ਆਪਣੇ ਸਾਥੀਆਂ ਦੀ ਟੀਮ ਦੇ ਨਾਲ ਇੰਨਾ ਚ ਖਾਸ ਕਰਕੇ ਮਨਵੀਰ ਰੰਦਾਵਾ ਜੀ ਤੇ ਡਾਕਟਰ ਬੋਪਰਾਇ ਜੀ ਤੇ ਜੋਗਨ ਜੀ ਇਹਨਾਂ ਦਾ ਬਹੁਤ ਜ਼ਿਆਦਾ ਸਹਿਯੋਗ ਹੈ ਮੈਨੂੰ ਤੇ ਉਸ ਤੋਂ ਵੀ ਵੱਡੀ ਗੱਲ ਇਹ ਹੈ ਕਿ ਸਾਡੇ ਐਮਐਲਏ ਇਸ਼ਾਰੀ ਜੀ ਦਾ ਸਾਨੂੰ ਥਾਪਣਾ ਵਾ ਤੇ ਸਾਡੇ ਕੋਈ ਵੀ ਕੰਮ ਇੱਥੇ ਰੁਕਣ ਦੀ ਕੋਈ ਗੁੰਜਾਇਸ਼ ਨਹੀਂ ਹੈ ਅਸੀਂ ਵੱਧ ਛੱਡ ਕੇ ਜਿੰਨਾ ਵੀ ਸਾਡੇ ਕੋਲ ਹੋ ਸਕਦਾ ਹੈ ਬੈਸਟ ਤੋਂ ਬੈਸਟ ਆਪਣਾ ਟਾਈਮ ਇਤੇ ਦਿਨ ਦੀ ਕੋਸ਼ਿਸ਼ ਕਰਾਂਗੇ ਤਾਂ ਜੋ ਆਰਬਨ ਸਟੇਟ ਨੂੰ ਇੱਕ ਵਧੀਆ ਰਹਿਣ ਯੋਗ ਨਮੂਨੇ ਦੀ ਕਲੋਨੀ ਕੁਝ ਕੁਝ ਸਮੱਸਿਆਵਾਂ ਇਹਨਾਂ ਨੂੰ ਅਸੀਂ ਪ੍ਰਾਇੋਰਟੀ ਤੇ ਦੱਸਿਆ ਨੇ ਕਿ ਕੁਝ ਸਮੱਸਿਆ ਜਿਸ ਤਰ੍ਹਾਂ ਸਫਾਈ ਹੈ ਤੇ ਕਮਿਊਨਿਟੀ ਸੈਂਟਰ ਹੈ ਇਹਨਾਂ ਦੀਆਂ ਸਮੱਸਿਆਵਾਂ ਨੂੰ ਅਸੀਂ ਪਹਿਲ ਤੇ ਅਧਾਰ ਤੇ ਜਿਹੜੀਆਂ ਉਹ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ ਇਸ ਸੰਬੰਧੀ ਆਲਰੇਡੀ ਅਸੀਂ ਇੱਕ ਲੈਟਰ ਕਲੋਨੀ ਨਿਵਾਸੀਆਂ ਵੱਲੋਂ ਸਿਗਨੇਚਰ ਹੋਇਆ ਹੋਇਆ ਉੱਡਾ ਦੇ ਆਫਿਸ ਤੇ ਦੇ ਦਿੱਤਾ ਉਹਦੇ ਤੇ ਕੰਮ ਚੱਲ ਰਿਹਾ ਤੇ ਕੁਝ ਜਲਦੀ ਹੀ 2-4 ਦਿਨਾਂ ਵਿੱਚ ਹੀ ਅਸੀਂ ਉਹਨਾਂ ਨਾਲ ਡਿਸਕਸ਼ਨ ਕਰਕੇ ਪ੍ਰਾਇੋਰਟੀ ਵਾਲੀਆਂ ਜਿਹੜੀਆਂ ਪਹਿਲਾਂ ਚੀਜ਼ਾਂ ਨੇ ਉਹਨੂੰ ਹਾਲ ਕਰਨ ਦੀ ਕੋਸ਼ਿਸ਼ ਕਰਾਂ। ਵਾਸੀਆਂ ਦਾ ਵੀ ਸਹਿਯੋਗ ਬਹੁਤ ਜ਼ਰੂਰੀ ਹੈ। ਸਮੱਸਿਆਵਾਂ ਤਾਂ ਹੀ ਹੱਲ ਹੋ ਸਕਦੀਆਂ ਜਦੋਂ ਅਸੀਂ ਸਾਰੇ ਉੱਥੇ ਇਕੱਠੇ ਹੋ ਕੇ ਚੱਲਾਂ। ਸੋ ਏਕਾ ਬੜਾ ਜ਼ਰੂਰੀ ਹੈ ਜਿਹੜਾ ਅੱਜ ਦਿਸਿਆ ਵੀ ਹੈ। ਔਰ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਬਹੁਤ ਵੱਧ ਚੜ੍ਹ ਕੇ ਕਲੋਨੀ ਵਾਸੀਆਂ ਨੇ ਸਾਰਾ ਇਸ ਮਹਿੰਮ ਦੇ ਵਿੱਚ ਹਿੱਸਾ